ਲਓ ਬਾਈ ਜੀ, ਅੱਜ ਦਰਾਂਗਲੇ ਸ਼ਹਿਰ ਦੇ ਵਿੱਚ ਪੁੱਜੇ ਆ ਤੇ ਇਹ ਸੰਗ ਜਿਹੜਾ ਹੈਗਾ ਸ਼੍ਰੀ ਬਾਠ ਸਾਹਿਬ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰੇ ਤੋਂ ਚੱਲ ਕੇ ਤੇ ਡੇਰਾ ਬਾਬਾ ਨਾਨਕ ਜੀ ਪਹੁੰਚੂਗਾ। ਇਹ ਰਸ਼ ਦੇਖੋ ਸੰਗਤਾਂ ਦਾ। ਤੇ ਅੱਜ ਆਪਾਂ ਇੱਥੇ ਆਏ ਸੀ ਆਪਣੇ ਗੁਰਨਾਮ ਫੌਜੀ ਦਰਾਂਗਲੇ ਤੋਂ ਭਾਜੀ ਤੇ ਨਾਲ ਆਪਣੇ ਨਿੱਕੂ ਵੀਰ ਨੇ ਬਰਸੋਲੇ ਤੋਂ, ਤੇ ਬਹੁਤ ਹੀ ਇੱਥੇ ਰੌਣਕਾਂ, ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ। ਬਾਬਾ ਜੀ ਦੀ ਮਿਹਰ ਸਦਕਾ ਬਹੁਤ ਹੀ ਸਾਰਾ ਇੱਥੇ ਲੰਗਰ ਦਾ ਵੀ ਖਾਸ ਪ੍ਰਬੰਧ ਆ ਤੇ ਪੂਰਾ ਵਧੀਆ ਜਿਹੜਾ ਹੈਗਾ ਆ ਇੱਕ ਸਿਸਟਮ ਤਕਨੀਕ ਜਿਹੜੀ ਹੈਗੀ ਆ, ਪੂਰਾ ਸੇਵਾਦਾਰ ਵਲੰਟੀਅਰ ਪੂਰਾ ਜਿਹੜਾ ਮਾਹੌਲ ਨੂੰ ਜਿਹੜਾ ਹੈਗਾ ਵਧੀਆ ਬਣਾ ਰਹੇ ਨੇ। ਤੇ ਪ੍ਰਮਾਤਮਾ ਜਿਹੜਾ ਹੈਗਾ ਆ ਚੜ੍ਹਦੀਆਂ ਕਲਾਂ 'ਚ ਰੱਖਣ ਸਾਰਿਆਂ ਵੀਰਾਂ ਨੂੰ। ਤੇ ਅੱਜ ਬਾਬਾ ਜੀ ਦਾ ਜਿਹੜਾ ਸੰਗ ਹੈਗਾ ਆ, ਤੁਹਾਨੂੰ ਫੇਰ ਦੱਸ ਦਈਏ, ਸ਼੍ਰੀ ਬਾਠ ਸਾਹਿਬ ਤੋਂ ਚੱਲ ਕੇ ਡੇਰਾ ਬਾਬਾ ਨਾਨਕ ਜਿਹੜਾ ਪਹੁੰਚ ਰਿਹਾ ਹੈ ਜੀ। ਤੇ ਇੱਥੇ ਗੁਰਬਾਣੀ ਵਿਚਾਰ ਜਿਹੜਾ ਲਗਾਤਾਰ ਜਿਹੜਾ ਹੈਗਾ ਆ ਉਹ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।